Sukhna lake ਪਾਣੀ ਦਾ ਪੱਧਰ ਦੇਖਣ ਵਾਸਤੇ ਆਇਆ ਮੈਂ, ਕਿਉਂਕਿ ਬਾਰਿਸ਼ ਹੋ ਰਹੀ ਹੈ ਚੰਡੀਗੜ੍ਹ ਦੇ ਵਿੱਚ ਲਗਾਤਾਰ। ਚੰਡੀਗੜ੍ਹ ਦੇ ਵਿੱਚ ਤਾਂ ਹੋ ਹੀ ਰਹੀ ਹੈ, ਜਿਹੜਾ ਉੱਪਰ ਬੱਦੀ ਪਰਮਾਣੂ ਇੱਧਰਲੇ ਪਾਸੇ ਸਾਰੇ ਹੋ ਰਹੀ ਹੈ, ਪੰਜੌਰ ਵਾਲੇ ਪਾਸੇ ਜਿਹੜਾ ਪਾਣੀ Sukhna lake ਦੇ ਵਿੱਚ ਆਉਂਦਾ ਹੈਗਾ ਨਾ, ਉਹ ਸਾਰੇ ਥਾਵਾਂ ਤੇ ਬਾਰਿਸ਼ ਹੋਈ ਜਾਂਦੀ ਆ। ਤਾਂ ਕਰਕੇ ਮੈਂ ਇਹ ਦੇਖਣ ਵਾਸਤੇ ਆਇਆਗਾ, ਕਿਉਂਕਿ Sukhna lake ਪਹਿਲੇ ਨੱਕੋ ਨੱਕ ਭਰੀ ਵੀ ਆ। ਇਹਦਾ ਸੰਬੰਧ ਆਪਣੇ ਘੱਗਰ ਦੇ ਨਾਲ ਹੈਗਾ। ਜਦੋਂ ਇਹਦੇ ਫਲੱਡ ਗੇਟ ਖੁੱਲਦੇ ਆ ਤਾਂ ਘੱਗਰ ਦੇ ਵਿੱਚ ਹੜ੍ਹ ਆਉਣੇ ਯਕੀਨੀ ਆ, ਪੱਕਾ ਆਉਂਦੇ ਹੈਗੇ। ਤਾਂ ਕਰਕੇ ਮੈਂ ਇਹਦੇ ਵਿੱਚ ਧਿਆਨ ਰੱਖਦਾਗਾ ਵੀ ਇਹਦਾ ਵਾਟਰ ਲੈਵਲ ਕਿੰਨਾ ਹੈਗਾ। ਚੱਲਦੇ ਆ ਆਪਾਂ, ਪਹੁੰਚ ਗਏ ਫਲੱਡ ਗੇਟਾਂ ਤੇ, ਦਿਖਾਉਣਾ ਤੁਹਾਨੂੰ ਜਲਦੀ। ਇੱਕ ਤਾਂ ਤੁਰਿਆ ਘੱਟ ਜਾਂਦਾ। ਦੇਖੋ ਦੋਸਤੋ, ਗਿਆਰਾਂ ਸੌ ਤਰੇਹਠ ਆ ਮੈਕਸੀਮਮ, ਇਹ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਗਿਆਰਾਂ ਸੌ ਤਰੇਹਠ ਇਹਦਾ, ਪਰ ਇਸ ਵਕਤ ਇਹਦੇ ਵਿੱਚ ਪਾਣੀ ਗਿਆਰਾਂ ਸੌ ਇਕਾਹਠ ਤੋਂ ਦੋ ਇੰਚ ਉੱਪਰ ਹੈਗਾ, ਗਿਆਰਾਂ ਸੌ ਇਕਾਹਠ ਤੋਂ ਥੋੜਾ ਜਿਹਾ ਉੱਪਰ ਹੈਗਾ, ਮਤਲਬ ਡੇਢ ਫੁੱਟ ਨੀਵਾਂ ਹਜੇ, ਘੱਟੋ ਘੱਟ ਡੇਢ ਫੁੱਟ ਨੀਵਾਂ ਪਿਆ ਹੈਗਾ। ਇੱਕ ਵਾਰੀ ਦੇਖਣ ਨੂੰ ਲੱਗਦਾ ਵੀ ਕੋਈ ਟੈਨਸ਼ਨ ਨਹੀਂ ਗੀ, ਡੇਢ ਫੁੱਟ ਪਾਣੀ ਬਹੁਤ ਔਖਾ ਵਧੂਗਾ, ਕਿੱਥੋਂ ਤੱਕ ਪਈ ਆ ਇਹ, ਕਿੰਨੇ ਕਿੱਲਿਆਂ ਦੇ ਵਿੱਚ ਇਹ ਹੈਗੀ ਹੈਗੀ। ਲੱਗਦਾ ਤਾਂ ਇਸ ਤਰ੍ਹਾਂ ਹੀ ਆ ਵੀ ਨਹੀਂ ਛੱਡਦੇ ਪਾਣੀ, ਨਹੀਂ ਲੋੜ ਪੈਣੀ ਛੱਡਣ ਦੀ, ਕਿਉਂਕਿ ਜਿਹੜਾ ਉੱਪਰੋਂ ਪਾਣੀ ਆਉਂਦਾ ਗਾ ਕਿੰਨਾ ਕੁ ਆਊਗਾ ਵੀ ਝੱਲ ਜੂਗੀ, ਡੇਢ ਫੁੱਟ ਬਹੁਤ ਪਿਆ ਹਜੇ, ਕਿੰਨੀ ਦੂਰ ਤੱਕ ਹੈਗੀ। ਬਾਕੀ ਪ੍ਰਮਾਤਮਾ ਰੱਬ ਦਾ ਕੀ ਪਤਾ ਕੀ ਕਰਦੇ, ਤੇ ਪਰ ਉਹ ਲੱਗਦਾ ਨਹੀਂ ਹੈਗਾ ਇੱਕ ਸੈਂਟੀਮੀਟਰ ਵੀ ਜੇ ਗਾਸੂਗਾ ਇਹਨੂੰ ਕਿੰਨੇ ਮੀਂਹ ਨਾਲ ਗਾਸੀ ਜਾਊਗੀ। ਪਰ ਫਿਰ ਵੀ ਕੀ ਕਹਿ ਸਕਦੇ ਆ, ਪਿਛਲੇ ਹਫ਼ਤੇ ਨੂੰ ਪਾਣੀ ਘਟਿਆ ਹੋਇਆ ਹੈਗਾ। ਪਿਛਲੇ ਹਫ਼ਤੇ ਇਦੋਂ ਉੱਪਰ ਸੀ ਲੈਵਲ, ਅੱਜ ਥੋੜਾ ਘਟਿਆ ਹੋਇਆ, ਛੇ ਇੰਚ ਲਗਭਗ ਘਟੀ ਵੀ ਹੈਗੀ। ਇਹਦੇ ਆਸੇ-ਪਾਸੇ ਦਰਖਤ ਨੇਗੇ, ਉਹਦਾ ਕਰਕੇ ਇਹਦਾ ਜਿਹੜਾ ਪੱਧਰ ਆ ਪਾਣੀ ਦਾ ਉਹ ਬਹੁਤ ਛੇਤੀ ਘਟਦਾ ਗਾ, ਬਹੁਤ ਪੀਂਦੇ ਆ ਪਾਣੀ। ਪਾਣੀ ਦੇਖੋ ਉੱਡਦਾ ਤਾਂ ਸਾਰਿਆਂ ਚੋਂ ਬਰਾਬਰ ਹੀ ਆ ਜਿਹੜਾ ਵਾਪਸੀਕਰਨ ਹੁੰਦਾ ਗਾ, ਤੇ ਪਰ ਦਰਖਤ ਬਹੁਤ ਪਾਣੀ ਪੀਂਦੇ ਆ। ਇੱਧਰਲਾ ਪਾਸਾ ਦੇਖੋ, ਦੇਖੋ ਘਟ ਗਿਆ ਨਾ, ਹੁਣ ਥੱਲੇ ਨੂੰ ਆ ਗਿਆ ਲੈਵਲ। ਹੁਣ ਅੱਜ ਹੀ ਆਇਆ ਮੈਂ ਪਹਿਲੇ ਦਿਨ ਇਸ ਸਾਲ, ਮੈਂ Sukhna lake ਤੇ ਆਇਆ ਨਹੀਂ ਸੀ। ਜਿਹੜੇ ਫਲੱਡ ਗੇਟ ਕਹਿੰਦੇ ਖੁੱਲੇ ਆ, ਦੇਖਦੇ ਆਪਾਂ ਚੈਨਲਾਂ ਤੇ, ਉਹ ਦੇਖੋ ਤਾਂ ਹਰੇ ਬਾਈ ਜੰਮੀ ਪਈ ਆ, ਕੋਈ ਇਹਦੇ ਫਲੱਡ ਗੇਟ ਨਹੀਂ ਖੁੱਲੇ। ਇੱਕ ਦਿਨ ਚੈੱਕ ਕਰੇ ਸੀਗੇ, ਉਹਦੇ ਸੜਕਾਂ ਤੇ ਪਾਣੀ ਜ਼ਰੂਰ ਆਇਆ ਸੀ ਚੰਡੀਗੜ੍ਹ ਦੀਆਂ ਤੇ, ਪਰ ਬਾਹਲਾ ਟਾਈਮ ਨਹੀਂ ਖੋਲੇ ਸੀ ਉਹ, ਤਿੰਨੋਂ ਗੇਟ ਖੋਲੇ ਸੀਗੇ। ਅੱਜ ਦਾ ਮਾਹੌਲ ਇਹ ਆ ਵੀ ਇਹਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਕੰਟਰੋਲ ਦੇ ਵਿੱਚ ਆ, ਘੱਟ ਹੈਗਾ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਉੱਪਰਲੇ ਪਾਸੇ ਜ਼ਰੂਰ ਬਾਰਿਸ਼ ਹੋਈ ਜਾਂਦੀ ਆ ਹਿਮਾਚਲ ਦੇ ਵਿੱਚ, ਉਧਰ ਸਤਲੁਜ ਵਾਲੇ ਪਾਸੇ, ਚੰਬਾ, ਮੰਡੀ, ਖਾਸ ਕਰਕੇ ਬਿਲਾਸਪੁਰ, ਬਿਲਾਸਪੁਰ ਵਾਲੇ ਪਾਸੇ ਜ਼ਰੂਰ ਬਾਰਿਸ਼ ਹੋਈ ਜਾਂਦੀ ਹੈ, ਬਹੁਤ ਬਾਰਿਸ਼ ਆ ਉਧਰਲੇ ਪਾਸੇ। ਬਿਲਾਸਪੁਰ ਦੇ ਵਿੱਚ ਡੈਮ ਆ ਕੋਹਲਮ, ਉਹਦੇ ਵੀ ਫਲੱਡ ਗੇਟ ਖੋਲੇ ਹੋਏ ਹੈਗੇ, ਉਹਦਾ ਕਰਕੇ ਸਤਲੁਜ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਆ ਚਾਰ ਤੋਂ ਪੰਜ ਮੀਟਰ ਵਧਿਆ ਹੋਇਆ ਹੈਗਾ। ਪਰ ਅੱਜ ਮੈਂ ਸਪੈਸ਼ਲ Sukhna lake ਦੇਖਣ ਵਾਸਤੇ ਆਇਆ ਸੀਗਾ। ਚੰਡੀਗੜ੍ਹ ਦੇ ਵਿੱਚ ਮੀਂਹ ਲਗਾਤਾਰ ਪੈ ਰਿਹਾ ਹੈਗਾ। ਇੱਕੋ ਹੀ ਗੱਲ ਵਧੀਆ ਹੈਗੀ, ਚੰਡੀਗੜ੍ਹ ਦਾ ਪਾਣੀ Sukhna lake 'ਚ ਪੈਂਦਾ ਨਹੀਂ, ਤਾਂ ਕਰਕੇ ਉਹ ਪਾਣੀ ਡਾਇਰੈਕਟ ਘੱਗਰ ਦੇ ਵਿੱਚ ਆਉਂਦਾ ਹੈਗਾ। ਜਿਹੜਾ ਚੰਡੀਗੜ੍ਹ ਮੀਂਹ ਪਿਆ ਵਾ ਨਾ, ਉਹਦਾ ਘੱਗਰ ਦੇ ਵਿੱਚ ਪਾਣੀ ਇੱਥੋਂ ਚੱਲ ਪੈਂਦਾ ਹੈਗਾ, ਉਹ ਤਾਂ ਸੌਖੇ ਨਿਕਲ ਜਾਂਦਾ ਹੈਗਾ। ਇਹੋ ਜਿਹਾ ਮਾਹੌਲ ਸੀਗਾ। ਬਾਕੀ ਦਿਨੇ ਆਪਾਂ ਸਾਰੀ ਜਾਣਕਾਰੀ ਇਕੱਠੀ ਕਰਕੇ ਸ਼ਾਮ ਨੂੰ ਚਾਰ ਕੁ ਵਜੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ।